ਹਲਕਾ ਇੰਚਾਰਜ ਹਰਸਿਮਰਨ ਸਿੰਘ ਘੁੰਮਣ ਦੀ ਅਗਵਾਈ ਵਿੱਚ ਐਮਪੀ ਡਾਕਟਰ ਰਾਜ ਕੁਮਾਰ ਚੱਬੇਵਾਲ ਨੇ ਭੁਲੱਥ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ। ਹਲਕਾ ਭੁਲੱਥ ਵਿਖੇ ਵਿਕਾਸ ਕਾਰਜਾਂ ਨੂੰ ਮੱਦੇਨਜ਼ਰ ਰੱਖਦਿਆਂ ਅੱਜ ਹਲਕਾ ਇੰਚਾਰਜ ਹਰਸਿਮਰਨ ਸਿੰਘ ਘੁੰਮਣ ਦੀ ਅਗਵਾਈ ਦੇ ਵਿੱਚ ਹਲਕੇ ਦੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਇੱਕ ਖੁੱਲ੍ਹਾ ਦਰਬਾਰ ਲਗਾਇਆ ਗਿਆ। ਇਸ ਮੌਕੇ ਖੁੱਲ੍ਹੇ ਦਰਬਾਰ ਦੌਰਾਨ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਐਮਪੀ ਡਾਕਟਰ ਰਾਜ ਕੁਮਾਰ ਚੱਬੇਵਾਲ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਦਿਆਂ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਕੁਝ ਸਮੱਸਿਆਵਾਂ ਨੂੰ ਮੌਕੇ ਤੇ ਹੱਲ ਕਰਨ ਦਾ ਭਰੋਸਾ ਦਿੱਤਾ ਗਿਆ। ਇਸ ਮੌਕੇ ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ ਅਤੇ ਪੰਜਾਬ ਸਰਕਾਰ ਉਨ੍ਹਾਂ ਦੀਆਂ ਸਮੱਸਿਆਵਾਂ ਹੱਲ ਕਰਨ ਲਈ ਵਚਨਬੱਧ ਹੈ। ਇਸ ਮੌਕੇ ਉਨ੍ਹਾਂ ਕਿਹਾ ਕਿ ਹਲਕਾ ਭੁਲੱਥ ਦੇ ਲੋਕਾਂ ਨੇ ਜੋ ਲੋਕ ਸਭਾ ਵਿੱਚ ਐਮਪੀ ਬਣਾ ਕੇ ਮੈਨੂੰ ਲੋਕ ਸਭਾ ਵਿੱਚ ਭੇਜਿਆ ਹੈ, ਉਨ੍ਹਾਂ ਦੀ ਆਵਾਜ਼ ਬੁਲੰਦ ਕਰਦਾ ਰਹਾਂਗਾ। ਇਸ ਮੌਕੇ ਡਾਕਟਰ ਰਾਜ ਕੁਮਾਰ ਚੱਬੇਵਾਲ ਦਾ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਡਾਕਟਰ ਹਰਸਿਮਰਨ ਸਿੰਘ ਘੁੰਮਣ ਦੀ ਅਗਵਾਈ ਦੇ ਹੇਠ ਭਰਵਾਂ ਸਵਾਗਤ ਕੀਤਾ ਗਿਆ ਅਤੇ ਹਰਸਿਮਰਨ ਸਿੰਘ ਘੁੰਮਣ ਨੇ ਸੰਬੋਧਨ ਕਰਦਿਆਂ ਕਿਹਾ ਕਿ ਡਾਕਟਰ ਰਾਜ ਕੁਮਾਰ ਚੱਬੇਵਾਲ ਇੱਕ ਬਹੁਤ ਹੀ ਵਧੀਆ ਸ਼ਖਸੀਅਤ ਹਨ, ਜਿਨ੍ਹਾਂ ਨੇ ਐਮਪੀ ਬਣਨ ਮਗਰੋਂ ਹਲਕਾ ਭੁਲੱਥ ਵਿੱਚ ਪਹਿਲੀ ਵਾਰ ਇਹ ਮੀਟਿੰਗ ਰੱਖੀ ਗਈ ਹੈ। ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦਾ ਪੂਰਾ ਭਰੋਸਾ ਦਿੱਤਾ ਗਿਆ ਹੈ। ਇਸ ਮੌਕੇ ਹਰਸਿਮਰਨ ਸਿੰਘ ਘੁੰਮਣ ਨੇ ਕਿਹਾ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਡਾਕਟਰ ਰਾਜ ਕੁਮਾਰ ਚੱਬੇਵਾਲ ਨੂੰ ਜਿਤਾਉਣ ਦਾ ਇੱਕ ਦਾਅਵਾ ਕੀਤਾ ਗਿਆ ਸੀ। ਅੱਜ ਡਾਕਟਰ ਰਾਜ ਕੁਮਾਰ ਚੱਬੇਵਾਲ ਨੂੰ ਹਲਕਾ ਭੁਲੱਥ ਵਿੱਚੋਂ ਜਿਤਾ ਕੇ ਭੇਜਿਆ ਗਿਆ ਹੈ। ਇੱਕ ਹਲਕਾ ਭੁਲੱਥ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ। ਅਤੇ ਉਨ੍ਹਾਂ ਕਿਹਾ ਕਿ ਆਉਣ ਵਾਲੀਆਂ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਆਮ ਆਦਮੀ ਪਾਰਟੀ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਰਹਿਨੁਮਾਈ ਹੇਠ ਚੋਣਾਂ ਨੂੰ ਲੈ ਕੇ ਕਮਰ ਕੱਸੇ ਸ਼ੁਰੂ ਕਰ ਦਿੱਤੇ ਗਏ ਹਨ ਅਤੇ ਪਿੰਡਾਂ ਵਿੱਚ ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਅਤੇ ਉਨ੍ਹਾਂ ਕਿਹਾ ਕਿ ਆਉਣ ਵਾਲੀਆਂ ਨਗਰ ਪੰਚਾਇਤ ਅਤੇ ਪਿੰਡਾਂ ਦੀਆਂ ਪੰਚਾਇਤਾਂ ਦੀਆਂ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਵਰਕਰ ਪੂਰੀ ਤਰ੍ਹਾਂ ਤਿਆਰ ਕਰ ਚੁੱਕੇ ਹਨ। ਇਸ ਮੌਕੇ ਹਲਕਾ ਭੁਲੱਥ ਦੇ ਵੱਖ-ਵੱਖ ਪਿੰਡਾਂ ਤੋਂ ਆਏ ਪੰਚਾਂ, ਸਰਪੰਚਾਂ, ਨੰਬਰਦਾਰਾਂ ਅਤੇ ਮੋਹਤਬਰ ਆਗੂਆਂ ਨੇ ਆਪੋ ਆਪਣੇ ਪਿੰਡਾਂ ਅਤੇ ਆਪੋ ਆਪਣੀਆਂ ਸਮੱਸਿਆਵਾਂ ਪ੍ਰਤੀ ਡਾਕਟਰ ਰਾਜ ਕੁਮਾਰ ਚੱਬੇਵਾਲ ਨੂੰ ਜਾਣੂ ਕਰਵਾਇਆ। ਪਿੰਡਾਂ ਦੇ ਵਿੱਚ ਜਾਣ ਵਾਲੇ ਲਿੰਕ ਸੜਕਾਂ ਹਨ, ਉਹਨਾਂ ਨੂੰ ਜਲਦ ਕੰਮ ਰਿਪੇਅਰ ਅਤੇ ਨਵੀਆਂ ਬਣਾਈਆਂ ਜਾਣਗੀਆਂ, ਜਿਨ੍ਹਾਂ ਨੂੰ 6 ਸਾਲ ਤੋਂ ਉੱਪਰ ਸਮਾਂ ਹੋ ਚੁੱਕਾ ਹੈ। ਜਿੰਨੇ ਇਹਨਾਂ ਸੜਕਾਂ ਦੀ ਟੈਂਡਰਾਂ ਦੀ ਕਿਰਿਆ ਜਲਦ ਜਾਰੀ ਕਰ ਦਿੱਤੀ ਜਾਵੇਗੀ। ਤੇਜੀ ਉਨ੍ਹਾਂ ਕਿਹਾ ਕਿ ਸੂਬਾ ਪੰਜਾਬ ਬਹੁਤ ਹਿੱਤ ਜਿੰਦੇ ਨਾਲ ਅੱਗੇ ਵਧ ਰਿਹਾ ਹੈ। ਉਨ੍ਹਾਂ ਕਿਹਾ ਕਿ ਜਿੱਥੇ ਆਮ ਆਦਮੀ ਪਾਰਟੀ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰੀ ਹੈ ਅਤੇ ਆਉਣ ਵਾਲੇ ਸਮੇਂ ਦੌਰਾਨ ਵੀ ਖਰਾ ਉਤਰੇਗੀ, ਕਿ ਜਿਹੜੇ ਸੀ ਤੁਹਾਡੇ ਐਮਪੀ ਜਿਤਾ ਕੇ ਭੇਜਿਆ ਜਾਂਦਾ ਸੀ, ਉਹ ਮੁੜ ਕੇ ਨਹੀਂ ਆਏ। ਤੇ ਇਸ ਦੇ ਨਾਲ ਮੈਂ ਵੀ ਕਹਿਣਾ ਚਾਹੁੰਦਾ ਹਾਂ ਕਿ ਸਾਡੇ ਐਮਪੀ ਲੈਡ ਦੇ ਫੰਡ ਜਿਹੜੇ ਆ ਚੁੱਕੇ ਹਨ, ਉਹਨਾਂ ਨੂੰ ਜਲਦ ਪਿੰਡ ਦੇ ਵਿਕਾਸ ਲਈ ਕੀਤੇ ਜਾਣਗੇ। ਇਸ ਮੌਕੇ ਉਹਨਾਂ ਕਿਹਾ ਕਿ ਬਿਆਸ ਦਰਿਆ ਤੇ ਬਣ ਰਹੇ ਪੁਲ ਨੂੰ ਲੈ ਕੇ ਸਰਕਾਰ ਦੇ ਧਿਆਨ ਵਿੱਚ ਲਿਆਂਦਾ ਜਾਵੇਗਾ। ਜਿਸ ਤਰ੍ਹਾਂ ਦੀ ਵੀ ਸਮੱਸਿਆ ਹੋਈ, ਉਸ ਨੂੰ ਜਲਦ ਹੱਲ ਕੀਤਾ ਜਾਵੇਗਾ। ਹਲਕਾ ਭੁਲੱਥ ਦੇ ਵਿਕਾਸ ਕਾਰਜਾਂ ਲਈ ਵੱਡੇ ਪੱਧਰ ਤੇ ਗ੍ਰਾਂਟਾਂ ਲਿਆਂਦੀਆਂ ਜਾਣਗੀਆਂ। ਇਸ ਮੌਕੇ ਹਲਕਾ ਇੰਚਾਰਜ ਹਰਸਿਮਰਨ ਸਿੰਘ ਘੁੰਮਣ, ਸੀਨੀਅਰ ਆਪ ਆਗੂ ਰਾਣਾ ਰਣਜੀਤ ਸਿੰਘ, ਅਸ਼ੋਕ ਬਤਰਾ ਜੁਆਇੰਟ ਜਥੇਦਾਰ ਜੀਤ ਸਿੰਘ ਰਾਮਗੜ੍ਹ, ਬਲਾਕ ਪ੍ਰਧਾਨ ਬੂਟਾ ਸਿੰਘ ਬੇਗੋਵਾਲ, ਲਖਵਿੰਦਰ ਸਿੰਘ ਮਿੱਠਾ, ਕੈਪਟਨ ਬਲਕਾਰ ਸਿੰਘ ਮੰਡਕੁਲਾ, ਤਜਿੰਦਰ ਸਿੰਘ ਪੀਏ, ਮੋਹਨ ਸਿੰਘ ਡਾਲਾ ਤੋਂ ਹੋਰ ਤੇ ਹੋਰ ਕਈ ਕਾਰਜ ਹਾਜ਼ਰ ਸਨ। ਪ੍ਰਿਆ ਸਿੱਧੂ ਭੁਲੱਥ ਦੀ ਵਿਸ਼ੇਸ਼ ਰਿਪੋਰਟ।
ਬੇਨਤੀ ਹੈ ਮੈਨੂੰ ਹਰਸਿਮਰਨ ਸਿੰਘ ਜੀ ਕੋਲ, ਐਮਪੀ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਕੋਲ, ਸਰਦਾਰ ਰਣਜੀਤ ਸਿੰਘ ਰਾਣਾ ਜੀ ਨੂੰ ਬੇਨਤੀ ਹੈ, ਜਿਹੜੇ ਭਰੋਸੇ ਭਗਵੰਤ ਮਾਨ ਸਰਕਾਰ ਨੇ ਸਾਨੂੰ ਦਿੱਤੇ ਆ, ਉਹ ਭਰੋਸੇ ਪੂਰੇ ਕੀਤੇ ਜਾਣ, ਜੋ ਕਿ ਮੇਰੇ ਪਿੰਡ ਲੰਮੇ, ਜ਼ਿਲ੍ਹਾ ਕਪੂਰਥਲਾ ਦੇ ਵਿੱਚ ਚਾਰ ਵਿਧਵਾ ਨੇ, ਜਿਨ੍ਹਾਂ ਦੇ ਮਕਾਨ ਬਿਲਕੁਲ ਢਹਿ ਢੇਰੀ ਹੋਣ ਦੀ ਕਗਾਰ ਤੇ ਆ, ਜਿਹੜਾ ਕਿ ਅੱਜ ਵੀ ਛੱਤ ਡਿੱਗ ਜਾਏਗੀ ਤੇ ਕੱਲ੍ਹ ਵੀ ਡਿੱਗ ਜਾਏਗੀ। ਬੇਨਤੀ ਹੈ ਮੈਨੂੰ ਪ੍ਰਸ਼ਾਸਨ ਅੱਗੇ, ਭਗਵੰਤ ਮਾਨ ਸਰਕਾਰ ਅੱਗੇ ਵੀ ਉਸ ਬੇਨਤੀ ਨੂੰ ਸਵੀਕਾਰ ਕੀਤਾ ਜਾਵੇ ਤੇ ਉਹ ਵਿਧਵਾ ਜਨਾਨੀਆਂ ਦਾ ਕੋਈ ਨਾ ਕੋਈ ਪਾਰ ਉਤਾਰਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ 3 ਸਾਲ ਤੋਂ ਹੋ ਗਏ ਨੇ ਸਾਡੇ, ਅਸੀਂ ਤੇ ਬੜੇ ਔਖੇ ਆ, ਸਾਡੇ ਮੀਟਰ ਨਹੀਂ ਲੱਗਦੇ ਪਏ ਸਾਹਿਬ। ਉਦੋਂ ਰਜਿਸਟਰੀਆਂ ਵੀ ਹੋਈਆਂ, ਸਭ ਕੁਝ ਹੋਇਆ।
ਬੋਲਿਓ, ਦੁਬਾਰਾ ਬੋਲ ਦਿਓ। ਬਾਪੂ ਜੀ, ਕਿੱਥੇ ਰਹਿੰਦੇ ਹੋ ਤੇ ਸਮੱਸਿਆ ਕੀ ਹੈ?
ਸਾਡੀ ਸਮੱਸਿਆ, ਰਹਿੰਦੇ ਸੁਮਨ ਕਲੋਨੀ ਸਰ। ਅੱਜ 3 ਸਾਲ ਤੋਂ ਸਾਡਾ ਮੀਟਰ ਨਹੀਂ ਲੱਗ ਰਿਹਾ, ਕੋਈ ਕੁਝ ਨਹੀਂ ਹੋ ਰਿਹਾ। ਸਾਡੇ ਬੱਚੇ ਵੀ ਉੱਦਾਂ ਹੀ ਪਾਣੀ ਤੋਂ ਵੀ ਤਰਸਦੇ ਨੇ ਤੇ ਬਹੁਤ ਤੰਗੀ ਸਾਨੂੰ। ਸਾਡੇ ਕੋਲ ਕਿਹਨੂੰ ਬੋਲਨੇ ਆ, ਕੋਈ ਕਹਿੰਦਾ ਵੀ ਡੀਲਰ ਕਹਿੰਦੇ ਨੇ ਅਸੀਂ ਉਹ ਅੱਗੇ ਨਹੀਂ ਦਿੱਤੇ, ਕਿਸੇ ਨੂੰ ਬੋਲਦੇ ਵੀ ਕੋਈ ਖਾ ਗਿਆ। ਹੁਣ ਸਾਨੂੰ ਕੀ ਪਤਾ, ਇੱਥੇ ਰਜਿਸਟਰੀਆਂ ਕਰਾਈਆਂ ਨੇ। ਅਸੀਂ ਤਾਂ ਬਹੁਤ ਤੰਗ ਆ, ਅਸੀਂ ਤੇ ਕਲੋਨੀ 'ਚ।
ਜੇ ਕੋਈ ਇਦਾਂ ਦੀ ਗੱਲ ਹੋਈ ਤਾਂ ਰਜਿਸਟਰੀ
ਰਾਤ ਦੇ ਸਮੇਂ ਫਿਰ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਬਿਜਲੀ?
ਉਹ ਏਦਾਂ ਹੀ ਕੋਈ ਜਨਰੇਟਰ ਚਲਾ ਜੀਦਾ, ਕਦੀ ਕਿਸੇ ਕੋਲ ਲਾ ਲਈ ਦੀ, ਕਿਸੇ ਦੇ ਮੀਟਰ ਤੋਂ ਲਾ ਲਈ ਦੀ 2 ਕੁ ਮਿੰਟ। ਬਹੁਤ ਔਖੇ ਆ ਅਸੀਂ।
ਕਿਹੜੇ ਕਿਹੜੇ ਅਧਿਕਾਰੀਆਂ ਨੂੰ ਹੁਣ ਤੱਕ ਤੁਸੀਂ ਮਿਲ ਚੁੱਕੇ ਹੋ?
ਅਸੀਂ ਸਾਰਿਆਂ ਨੂੰ ਮਿਲ ਚੱਲੇ ਆ, ਇੱਥੇ ਵੀ ਮਿਲ ਗਏ ਆ, ਉੱਪਰ ਵੀ ਮਿਲ ਗਏ।
ਸਾਹਿਬ ਨੂੰ ਵੀ ਮਿਲੇ ਸੀ।
ਐਕਸੀਅਨ ਸਾਹਿਬ ਨੂੰ ਮਿਲੇ ਆ, ਕਰਤਾਰਪੁਰ ਵੀ ਮਿਲੇ ਆ ਅਸੀਂ।
ਐਸਡੀਓ ਬੇਗੋਵਾਲ ਨੂੰ ਵੀ ਮਿਲੇ ਸੀ।
ਬੇਗੋਵਾਲ ਨੂੰ ਵੀ ਮਿਲੇ ਆ ਅਸੀਂ।
ਐਮਪੀ ਸਾਹਿਬ ਨੂੰ ਮਿਲੇ, ਕੀ ਭਰੋਸਾ ਦਿੱਤਾ ਤੁਹਾਨੂੰ?
ਕਹਿੰਦੇ ਵੀ ਹੋ ਜਾਏਗਾ, ਕੋਈ ਨਹੀਂ ਕਰਦਾ।
ਇੱਕ ਹਫ਼ਤੇ ਤੱਕ ਤੁਹਾਡਾ ਹੋ ਜਾਏਗਾ ਕੰਮ।
ਭੈਣ ਜੀ, ਰਹਿੰਦੇ ਕਿੱਥੇ ਹੋ ਤੇ ਸਮੱਸਿਆ ਕੀ ਹੈ?
ਅਸੀਂ ਸੁਖਮਣੀ ਕਲੋਨੀ ਬੇਗੋਵਾਲ ਵਿੱਚ ਰਹਿੰਦੇ ਹਾਂ, ਕਪੂਰਥਲਾ ਡਿਸਟ੍ਰਿਕਟ ਪੈਂਦਾ ਸਾਨੂੰ। ਸਮੱਸਿਆ ਸਾਡੀ ਇਹ ਹੈ ਕਿ ਸਾਡੇ ਬਿਜਲੀ ਦੇ ਮੀਟਰ ਸਾਡੇ ਘਰ ਨਹੀਂ ਹੈਗੇ, ਅਸੀਂ ਬਿਨਾਂ ਬਿਜਲੀ ਤੋਂ ਰਹਿੰਦੇ ਹਾਂ। ਸਾਡੇ ਰੋਡ ਵੀ ਬੜੇ ਖਰਾਬ ਨੇ, ਸਾਡੇ ਕੋਈ ਸੀਵਰੇਜ ਦੀ ਵੀ ਮੁਹੱਈਆ ਸਾਨੂੰ ਸਹੂਲਤ ਨਹੀਂ ਹੈਗੀ। ਸਾਡੇ ਪਲਾਟਾਂ ਦੇ ਆਸੇ-ਪਾਸੇ ਪਾਣੀ ਘੁੰਮਦਾ ਫਿਰਦਾ, ਘਰਾਂ ਦੇ ਦੁਆਲੇ ਮੱਛਰਾਂ ਤੋਂ ਬੜੇ ਪਰੇਸ਼ਾਨ ਹਾਂ।
ਤੁਹਾਡੀਆਂ ਬਹੁਤ ਜ਼ਿਆਦਾ ਪਰੇਸ਼ਾਨੀਆਂ ਨੇ ਤੇ ਮੁੱਖ ਜਿਹੜੀ ਪਰੇਸ਼ਾਨੀ ਤੁਸੀਂ ਦੱਸੀ ਬਿਜਲੀ ਦੀ।
ਯੈਸ।
ਕਿੰਨੇ ਸਮੇਂ ਤੋਂ ਰਹਿ ਰਹੇ ਹੋ ਔਰ ਬਿਜਲੀ ਦੀ ਸਮੱਸਿਆ ਕਿੰਨੀ ਹੈ, ਗੁਜ਼ਾਰਾ ਬਸਰ ਕਿੱਦਾਂ ਹੁੰਦਾ?
ਸਰ, ਅਸੀਂ ਪਿਛਲੇ 4 ਸਾਲਾਂ ਤੋਂ ਇੱਥੇ ਰਹਿ ਰਹੇ ਹਾਂ ਤੇ ਅਸੀਂ ਆਪਣਾ ਕੰਮ ਜਨਰੇਟਰ ਚਲਾ ਕੇ ਕਰਨੇ ਆ। ਅਸੀਂ ਕਦੀ ਇੱਕ ਦੂਜੇ ਕੋਲੋਂ ਵੀ ਲੈਂਦੇ ਆ, ਕੁੰਡੀਆਂ ਵੀ ਲਾਉਂਦੇ ਆ।
ਤੇ ਬਿਜਲੀ ਅਧਿਕਾਰੀਆਂ ਤੱਕ ਪਹੁੰਚ ਨਹੀਂ ਕੀਤੀ?
ਪਹੁੰਚ ਕੀਤੀ ਸੀ ਸਰ, ਐਸਸੀ ਸਾਹਿਬ, ਐਕਸੀਅਨ ਸਾਹਿਬ, ਐਸਡੀਓ ਬੇਗੋਵਾਲ ਤੋਂ ਸਟਾਰਟ ਹੋਈ ਸੀ। ਅਸੀਂ ਕਰਤਾਰਪੁਰ ਵੀ ਗਏ, ਕਪੂਰਥਲੇ ਵੀ ਗਏ, ਪਰ ਸਾਡੀ ਕੋਈ ਗੱਲ ਨਹੀਂ ਸੁਣੀ ਗਈ।
ਮਸਲਾ ਕੀ ਹੈ?
ਮਸਲਾ ਇਹੀ ਹੈ ਵੀ ਕਹਿੰਦੇ ਵੀ ਕੋਈ ਮਤਲਬ ਇਹਨਾਂ ਦਾ ਪੈਂਡਿੰਗ ਹੈ ਕੁਛ ਬੈਲੈਂਸ, ਜੋ ਵੀ ਕਲੋਨਾਈਜ਼ਰ ਹੈ, ਪਤਾ ਨਹੀਂ ਖਾਲਸਾ ਹੈ ਕਿ ਸਡਾਨਾ ਹੈ, ਸਾਨੂੰ ਇੰਨਾ ਨੌਲੇਜ ਨਹੀਂ ਹੈਗੀ। ਤੇ ਉਹਨਾਂ ਨੇ ਕਹਿੰਦੇ ਵੀ ਕੁਛ ਬਿੱਲ ਪੈਂਡਿੰਗ ਨੇ, ਉਹ ਨਹੀਂ ਪੇ ਕੀਤੇ, ਜਦੋਂ ਤੱਕ ਉਹ ਨਹੀਂ ਕਰਦੇ ਅਸੀਂ ਨਹੀਂ ਕਰਾਂਗੇ।
ਤੁਸੀਂ ਕਲੋਨਾਈਜ਼ਰ ਤੱਕ ਸੰਪਰਕ ਕੀਤਾ?
ਕਿਹਨਾਂ ਤੱਕ?
ਕਲੋਨਾਈਜ਼ਰ ਜਿਹਨੇ ਕਲੋਨੀ ਕੱਟੀ ਹੈ।
ਹਾਂਜੀ, ਉਹਨਾਂ ਨਾਲ ਵੀ ਕੀਤਾ ਸੀ ਸੰਪਰਕ।
ਉਹ ਕੀ ਕਹਿੰਦੇ ਨੇ?
ਉਹਨਾਂ ਨੇ ਵੀ ਇਹੀ ਕਿਹਾ ਸੀ ਵੀ ਮੈਂ ਸਾਰਾ ਜਦੋਂ ਲੇਆਊਟ ਕੀਤੀ ਸੀ, ਸਾਰੇ ਪੈਸੇ ਮੈਂ ਪੇ ਕੀਤੇ ਸੀ, ਮੈਨੂੰ ਇਹਨਾਂ ਨੇ ਰਸੀਦਾਂ ਵੀ ਉਸ ਟਾਈਮ ਦਿੱਤੀਆਂ ਸੀ। ਇੱਕ ਮਲੂਕ ਸਿੰਘ ਕੋਈ ਹੈਗਾ ਸੀ, ਕਲੋਨਾਈਜ਼ਰ ਹੀ ਸੀ ਇਹਨਾਂ ਦਾ ਪਾਰਟਨਰ, ਉਹਨਾਂ ਦੀ ਡੈਥ ਹੋ ਗਈ ਹੈ। ਉਹ ਕਹਿੰਦਾ ਵੀ ਪੇਪਰ ਉਹਨਾਂ ਕੋਲ ਨੇ, ਇਹ ਕਹਿੰਦਾ ਵੀ ਮੈਂ ਤਾਂ ਸਾਰਾ ਕੁਝ ਕਰਤਾ ਸੀ ਬਿਨਾਂ ਇਹਨਾਂ ਨੇ ਪੈਸੇ ਲੈਣ ਤੋਂ, ਤੇ ਮੇਰੇ ਕੋਈ ਲੇਆਊਟ ਕਰਕੇ ਟਰਾਂਸਫਾਰਮ 5 ਲਾਏ ਸੀ ਉਦੋਂ, ਕੋਈ ਵੀ ਟਰਾਂਸਫਾਰਮ ਬਿਨਾਂ ਫੀਸ ਪੇ ਕੀਤਿਆਂ ਕੋਈ ਟਰਾਂਸਫਾਰਮ ਨਹੀਂ ਲੱਗਦਾ ਹੈਗਾ।
ਕਿੰਨੇ ਕੁ ਘਰ ਹੈਗੇ ਜਿਹੜੇ ਇਸ ਟਾਈਮ ਮੀਟਰ ਤੋਂ ਬਗੈਰ?
20, 25, 30 ਘਰ ਹੋਣਗੇ ਜਿਨ੍ਹਾਂ ਦੇ ਘਰ ਮੀਟਰ ਨਹੀਂ ਹੈਗੇ, ਕਿਉਂਕਿ ਹੋਰ ਵੀ ਡਿਵੈਲਪ ਹੋ ਰਹੀ ਹੈ ਕਲੋਨੀ, ਨਵੇਂ ਘਰ ਬਣ ਰਹੇ ਨੇ।
ਬਿਜਲੀ ਕਿੱਦਾਂ ਚਲਾਈ ਜਾਂਦੀ ਹੈ?
ਬਿਜਲੀ ਕਿੱਦਾਂ ਚਲਾਈ, ਸਾਰੇ ਆਪਣੇ ਜਨਰੇਟਰ ਯੂਜ਼ ਕਰਦੇ ਨੇ ਮੋਸਟਲੀ ਜਿਨ੍ਹਾਂ ਨੇ ਬਣਾਉਣਾ ਹੈ, ਪਰ ਜਿਹੜੇ ਰਹਿੰਦੇ ਨੇ ਉਹ 24 ਘੰਟੇ ਜਨਰੇਟਰ ਯੂਜ਼ ਨਹੀਂ ਕਰ ਸਕਦੇ।
ਜਿਹੜੇ ਟੋਟਲ ਘਰ ਨੇ ਮੁਕੰਮਲ ਸਾਰੇ, ਉਹ ਕਿਸੇ ਦੇ ਮੀਟਰ ਲੱਗਾ ਅਜੇ ਤੱਕ?
ਹਾਂਜੀ। ਸਰ, ਲੱਗੇ, ਸਾਰਿਆਂ ਦੇ ਘਰਾਂ 'ਚ ਮੀਟਰ ਲੱਗੇ ਨੇ। ਬਾਕੀਆਂ ਦੇ ਜਿਹੜੇ ਪਹਿਲਾਂ ਪਿਛਲੇ 16 ਸਾਲ ਤੋਂ ਕਲੋਨੀ ਡਿਵੈਲਪਮੈਂਟ ਹੋ ਰਹੀ, ਕਲੋਨੀ ਵਿੱਚ ਰਹਿ ਰਹੇ ਨੇ ਲੋਕੀ, ਤੇ ਬਾਕੀ ਮੀਟਰ ਲੱਗੇ ਨੇ ਸਾਰਿਆਂ ਦੇ ਘਰ।
ਹੁਣ ਤੁਸੀਂ ਇੱਥੇ ਭੁਲੱਥ ਆਏ ਹੋ ਤੇ ਕੀ ਕਿਹਾ ਆਪਣੇ?
ਅਸੀਂ ਐਮਪੀ ਸਾਹਿਬ ਨੂੰ ਕਿਹਾ ਏ ਕਿ ਸਾਡੇ ਮੋਸਟਲੀ ਘਰਾਂ ਵਿੱਚ ਜਿਹੜੇ ਮੀਟਰ ਨਹੀਂ ਹੈਗੇ, ਸਾਨੂੰ ਮੀਟਰ ਦਿੱਤੇ ਜਾਣ ਤੇ ਸਾਡੀ ਬਾਕੀ ਕਲੋਨੀ ਦੀਆਂ ਜੋ ਵੀ ਮੁਸ਼ਕਲਾਂ ਨੇ ਸੀਵਰੇਜ ਦੀ ਤੇ ਸੜਕਾਂ ਦੀ, ਸਾਰੀਆਂ ਨੂੰ ਦੂਰ ਕੀਤਾ ਜਾਏ।
ਜਿਹੜੀ ਉਹਨਾਂ ਨੇ ਤੁਹਾਡੀ ਪ੍ਰਾਇਮਰੀ ਜਿਹੜੀ ਆ ਪ੍ਰੋਬਲਮ ਆ ਬਿਜਲੀ ਦੀ, ਉਹਦਾ ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਕਿਹਾ ਕਿ ਇੱਕ ਹਫ਼ਤੇ ਤੱਕ ਅਸੀਂ ਕੰਪਲੀਟ ਕਰ ਦਾਂਗੇ, ਤੁਹਾਡੀ ਪ੍ਰੋਬਲਮ ਦੂਰ ਹੋ ਜਾਏਗੀ, ਮੀਟਰ ਲੱਗ ਜਾਣਗੇ। ਬਹੁਤ ਸਾਰੀ ਲੇਡੀਜ਼ ਇਦਾਂ ਦੀਆਂ ਰਹਿ ਰਹੀਆਂ ਜਿਨ੍ਹਾਂ ਦੇ ਹਸਬੈਂਡ ਆਰਮੀ ਵਿੱਚ ਜੌਬ ਕਰਦੇ ਨੇ, ਉਹਨਾਂ ਦੀਆਂ ਔਰਤਾਂ ਘਰ ਇਕੱਲੀਆਂ ਰਹਿੰਦੀਆਂ ਨੇ, ਬੱਚੇ ਇਕੱਲੇ ਰਹਿੰਦੇ ਨੇ, ਬਿਨਾਂ ਬਿਜਲੀ ਤੋਂ ਅਸੀਂ ਰਹਿ ਨਹੀਂ ਸਕਦੇ। ਸਾਡੇ ਫੌਜੀ ਦੇਸ਼ ਦੀ ਰਾਖੀ ਵਾਸਤੇ ਹਰ ਵੇਲੇ ਤਿਆਰ ਰਹਿੰਦੇ ਨੇ ਤੇ ਅਸੀਂ ਕਾਹਤੋਂ ਇੱਥੇ ਬਿਨਾਂ ਬਿਜਲੀ ਤੋਂ, ਬਿਨਾਂ ਲਾਈਟ ਤੋਂ ਰਹਿ ਰਹੇ ਹਾਂ।
ਇਹ ਮੀਟਰ ਕਿੰਨੇ ਸਮੇਂ ਤੋਂ ਨਹੀਂ ਲੱਗੇ ਗੇ, ਕਿਹੜੇ ਸਾਲ ਤੋਂ?
ਪਿਛਲੇ 4 ਸਾਲਾਂ ਤੋਂ ਨਹੀਂ ਲੱਗੇ, 2021, 2020-21 ਤੋਂ।
2020 ਤੋਂ, ਹਾਂਜੀ।
ਪਲਾਟ ਕਦੋਂ ਖਰੀਦਿਆ?
ਕਲੋਨੀ 'ਚ ਪਲਾਟ ਪਿਛਲੇ 16 ਸਾਲਾਂ ਤੋਂ। ਅਸੀਂ ਕਦੋਂ ਲਿਆ ਪਲਾਟ? ਅਸੀਂ ਲਿਆ ਸੀ ਮੇਬੀ 2019 ਚ।
ਕਲੋਨੀ ਜਾਇਜ਼ ਹੈ ਕਿ ਜਾਂ ਨਜਾਇਜ਼ ਸੀ?
I don't know about it.
ਜੀ, ਅੱਜ ਵਰਕਰਾਂ ਨਾਲ ਮੀਟਿੰਗ ਕੀਤੀ ਹੈ ਤੇ
ਅੱਜ ਹਲਕਾ ਭੁਲੱਥ ਦੇ ਵਿੱਚ ਪਹਿਲੀ ਲੋਕ ਮਿਲਣੀ ਕੀਤੀ ਗਈ ਔਰ ਜਿਹੜੀ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਐਡਵੋਕੇਟ ਹਰਸਿਮਰਨ ਘੁੰਮਣ ਜੀ, ਉਹਨਾਂ ਦੀ ਰਹਿਨੁਮਾਈ ਹੇਠ ਇਹ ਲੋਕ ਮਿਲਣੀ ਹੋਈ ਔਰ ਜਿੱਥੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਗਈਆਂ, ਉੱਥੇ ਹੀ ਸਾਰੇ ਸਾਥੀਆਂ ਦਾ, ਸਾਰੇ ਵੋਟਰਸ ਸਪੋਰਟਰਸ ਦਾ ਧੰਨਵਾਦ ਵੀ ਕੀਤਾ ਗਿਆ ਕਿ ਲੋਕ ਸਭਾ ਦੇ ਵਿੱਚ ਇੱਥੇ ਵਰਣਨਯੋਗ ਹੈ ਕਿ ਭੁਲੱਥ ਤੋਂ ਅਸੀਂ ਇੱਕ ਇਤਿਹਾਸਕ ਜਿੱਤ ਦਰਜ ਕੀਤੀ। ਸੋ ਇਸ ਦੇ ਲਈ ਜਿੱਥੇ ਉਹਨਾਂ ਨੂੰ ਵਧਾਈ ਵੀ ਦਿੱਤੀ ਗਈ, ਧੰਨਵਾਦ ਵੀ ਕੀਤਾ ਗਿਆ ਤੇ ਉਹਨਾਂ ਨੂੰ ਭਰੋਸਾ ਦਿੱਤਾ ਗਿਆ ਕਿ ਉਹਨਾਂ ਦੇ ਕੰਮ ਹਰਸਿਮਰਨ ਜੀ ਪਹਿਲਾਂ ਵੀ ਸਾਡੇ ਹਲਕਾ ਇੰਚਾਰਜ ਨੇ, ਪਹਿਲਾਂ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਕਰ ਰਹੇ ਨੇ ਤੇ ਉਹਨਾਂ ਦੇ ਕੰਮ ਜਿਹੜੇ ਉਹ ਇਸੇ ਤਰ੍ਹਾਂ ਹੋਰ ਵਧੀਆ ਤਰੀਕੇ ਦੇ ਨਾਲ ਕਰਦੇ ਰਵਾਂਗੇ। ਔਰ ਇੱਥੇ ਇਹ ਵੀ ਵਰਣਨਯੋਗ ਹੈ ਕਿ ਜਿੱਥੇ ਚਾਰ PMGSY ਦੇ ਜਿਹੜੇ ਰੋਡਸ ਨੇ, ਵੱਡੇ ਰੋਡਸ, ਉਹ ਸੜਕਾਂ ਜਿਹੜੀਆਂ ਉਹ ਲੋਕਾਂ ਨੂੰ ਸਮਰਪਿਤ ਅਸੀਂ ਕਰ ਚੁੱਕੇ ਹਾਂ। ਤੇ ਇਸ ਦੇ ਨਾਲ ਖੁਸ਼ੀ ਦੀ ਗੱਲ ਇਹ ਹੈ ਕਿ 6 ਸੜਕਾਂ ਜਿਹੜੀਆਂ ਵੱਡੀਆਂ ਸੜਕਾਂ PMGSY ਦੇ ਹੇਠ ਸਾਡੀਆਂ ਹੋਰ ਜਿਹੜੀਆਂ ਸੈਂਕਸ਼ਨ ਹੋ ਚੁੱਕੀਆਂ ਨੇ, ਚਾਰਾਂ ਦੇ ਟੈਂਡਰ ਹੋ ਚੁੱਕੇ ਨੇ ਤੇ ਮੈਨੂੰ ਪੂਰੀ ਉਮੀਦ ਹੈ ਕਿ ਹਰਸਿਮਰਨ ਹੋਣਾਂ ਦੇ ਇਲੈਕਸ਼ਨ ਤੱਕ, 27 ਦੇ ਇਲੈਕਸ਼ਨ ਤੱਕ ਜਿਹੜੀਆਂ ਉਹ ਸੜਕਾਂ ਵੀ ਬਣ ਕੇ ਲੋਕਾਂ ਨੂੰ ਸਮਰਪਿਤ ਹੋ ਜਾਣਗੀਆਂ। ਤੇ ਇਸ ਦੇ ਨਾਲ ਨਾਲ ਜਿੰਨੇ ਵੀ ਲਿੰਕ ਰੋਡ ਨੇ, ਜਿਨ੍ਹਾਂ ਨੂੰ 6 ਸਾਲ ਤੋਂ ਜ਼ਿਆਦਾ ਹੋ ਚੁੱਕਾ ਹੈ ਸਮਾਂ, ਉਹ ਵੀ ਜਿਹੜੇ ਉਸ ਦੇ ਲਈ ਵੀ ਜਿਹੜੀਆਂ ਮਨਜ਼ੂਰੀਆਂ ਉਹ ਮਿਲ ਚੁੱਕੀਆਂ ਔਰ ਉਹ ਵੀ ਬਹੁਤ ਜਲਦੀ ਉਹਨਾਂ ਦੀ ਟੈਂਡਰ ਜਿਹੜੀ ਪ੍ਰਕਿਰਿਆ ਉਹ ਜਾਰੀ ਹੋ ਜਾਏਗੀ। ਸੋ ਇਸ ਕਰਕੇ ਜਿੰਨੇ ਵੀ ਕੰਮ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਅਗਵਾਈ ਹੇਠ ਬੜੀ ਤੇਜ਼ੀ ਦੇ ਨਾਲ ਜਿਹੜਾ ਪੰਜਾਬ ਹੈ ਉਹ ਅੱਗੇ ਵਧ ਰਿਹਾ ਤੇ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰੇ ਵੀ ਹਾਂ ਤੇ ਖਰੇ ਉਤਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਅੱਜ ਦੇ ਲੋਕ ਮਿਲਣੀ ਪ੍ਰੋਗਰਾਮ ਦਾ ਐਕਸਪੀਰੀਅੰਸ ਕੀ ਰਿਹਾ?
ਲੋਕ ਮਿਲਣੀ ਦੇਖੋ ਜੀ, ਜਦੋਂ ਅਸੀਂ ਲੋਕਾਂ ਦੇ ਵਿੱਚ ਇੱਕ ਬੜਾ, ਜਦੋਂ ਪਿੱਛੇ ਪ੍ਰਚਾਰ ਵੀ ਹੋਇਆ ਤੇ ਇੱਕ ਲੋਕਾਂ ਦੇ ਵਿੱਚ ਬੜਾ ਆਮ ਇੱਕ ਪਾਇਆ ਜਾਂਦਾ ਸੀ, ਆਮ ਧਾਰਨਾ ਪਾਈ ਜਾਂਦੀ ਸੀ ਕਿ ਜਿਹੜੇ ਮੈਂਬਰ ਪਾਰਲੀਮੈਂਟ ਇੱਥੋਂ ਬਣ ਜਾਂਦੇ ਆ, ਉਹ ਮੁੜ ਕੇ ਆਉਣਾ ਤਾਂ ਕੀ, ਸ਼ਕਲ ਤੱਕ ਵੀ ਦਿਖਾਉਂਦੇ ਨਹੀਂ। ਸੋ ਉਹਨਾਂ ਦੀ ਲੋਕ ਧਾਰਨਾ ਵੀ ਇੱਕ ਤਾਂ ਤੋੜਨ ਦਾ ਸਾਡਾ ਮੇਨ ਮਕਸਦ ਸੀ ਕਿ ਲੋਕਾਂ 'ਚ ਆ ਕੇ, ਉਹਨਾਂ 'ਚ ਵਿਚਰ ਕੇ ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹ ਸੁਣੀਆਂ ਜਾਣ, ਤਾਂ ਕਿ ਸਾਡੇ ਜਿਹੜੇ ਹਲਕਾ ਇੰਚਾਰਜਸ ਨੇ ਜਾਂ MLAs ਨੇ, ਉਹਨਾਂ ਨੂੰ ਉਹ ਗੱਲਾਂ ਸੁਣਨੀਆਂ ਪੈਣ ਵੀ ਅਸੀਂ ਜੀ ਤੁਹਾਡੇ MP ਜਿਤਾਤੇ ਸੀ ਤੇ ਮੁੜ ਕੇ ਨਹੀਂ ਆਏ। ਤੇ ਇਸ ਦੇ ਨਾਲ ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਸਾਡੇ MP lead ਦੇ ਫੰਡਸ ਜਿਹੜੇ ਆ ਉਹ ਵੀ ਆ ਚੁੱਕੇ ਨੇ ਤੇ ਉਹ ਵੀ ਹਰਸਿਮਰਨ ਜੀ ਜਿਸ ਤਰ੍ਹਾਂ ਵੀ ਆਦੇਸ਼ ਕਰਨਗੇ, ਅਸੀਂ ਉਹ ਜਿਹੜੇ ਫੰਡਸ ਵੀ ਉਹ ਐਲੋਕੇਟ, ਜਿੱਥੇ ਵੀ ਜ਼ਰੂਰੀ ਕੰਮ ਨੇ ਉਹਨਾਂ ਨੂੰ ਐਲੋਕੇਟ ਕਰਾਂਗੇ। Thank you.
ਤੁਹਾਡੀ
ਲੋਕ ਸਭਾ ਦੇ 9 ਹਲਕੇ ਪੈਂਦੇ ਆ, 9 ਹਲਕਿਆਂ ਵਾਸਤੇ ਕਿੰਨੇ ਫੰਡ ਲਿਆਂਦੇ ਗਏ ਸੈਂਟਰ ਤੋਂ?
ਆ ਲੋਕ ਸਭਾ ਦੇ ਜਿੰਨਾ ਵੀ ਲੋਕ ਸਭਾ ਹਲਕਾ ਪੂਰਾ ਹੁਸ਼ਿਆਰਪੁਰ, ਉਸ ਦੇ ਲਈ ਕਰੀਬ ਹਰ ਸਾਲ 5 ਕਰੋੜ ਰੁਪਈਆ ਜਿਹੜਾ ਉਹ ਜਾਰੀ ਹੁੰਦਾ। ਤੇ ਬਾਕੀ ਇਹ ਹੈ ਵੀ ਪੈਸੇ ਦੀ ਕੋਈ ਕਮੀ ਨਹੀਂ, ਗਵਰਨਮੈਂਟ ਵੀ ਆਪਣੀ ਹੈ, ਸਰਕਾਰ ਵੀ ਆਪਣੀ ਹੈ, ਤੇ ਪੈਸੇ ਜਿੰਨੇ ਵੀ ਹੋਏ ਅਸੀਂ ਦੋਵੇਂ ਮਿਲ ਕੇ, ਮੈਂ ਪਹਿਲਾਂ ਵੀ ਕਿਹਾ ਸੀ 1 ਤੇ 1 11 ਹੋ ਕੇ ਕੰਮ ਕਰਾਂਗੇ, ਤੇ ਪੈਸੇ ਹੋਰ ਵੀ ਜਿੰਨੇ ਲਿਆਣੇ ਹੋਏ ਸੈਂਕੜੇ ਕਰੋੜਾਂ ਦੇ ਵਿੱਚ ਪੈਸੇ ਆਪਣੇ ਵਿਕਾਸ ਦੇ ਲਈ, ਭੁਲੱਥ ਦੇ ਵਿਕਾਸ ਦੇ ਲਈ ਲਿਆਵਾਂਗੇ, ਕਿਉਂਕਿ ਮੁੱਖ ਮੰਤਰੀ ਸਾਹਿਬ ਵੀ ਬਹੁਤ ਖੁਸ਼ ਨੇ, ਸਾਡੀ ਹਾਈ ਕਮਾਂਡ ਵੀ ਬਹੁਤ ਖੁਸ਼ ਹੈ, ਔਰ ਸਾਡੇ ਖਾਸ ਤੌਰ ਤੇ ਭੁਲੱਥ ਦੀ ਪਰਫਾਰਮੈਂਸ ਤੇ ਹਰਸਿਮਰਨ ਦੀ ਜੋ ਪਰਫਾਰਮੈਂਸ ਹੈ ਉਸ ਤੇ ਸਾਡੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਹ ਬਹੁਤ ਖੁਸ਼ ਹੈ, ਤੇ ਫੰਡਸ ਦੀ ਕੋਈ ਕਮੀ ਜਿਹੜੀ ਉਹ ਆਉਣ ਨਹੀਂ ਦਿੱਤੀ ਜਾਏਗੀ।
ਦਰਸ਼ਕ, ਭਾਰਤਮਾਲਾ ਰੋਡ ਬਣਦੀ ਪਈ ਆਪਣੇ ਪੰਜਾਬ ਦੇ ਲੰਘਦੀ ਪਈ, ਭੁਲੱਥ ਤੋਂ ਲੰਘਦੀ ਉਹ। ਇੱਕ ਪਿੱਲਰਾਂ ਵਾਲੇ ਪੁਲ ਦੀ ਮੰਗ ਕੀਤੀ ਜਾ ਰਹੀ ਹੈ ਕਿਸਾਨਾਂ ਵੱਲੋਂ, ਬਿਆਸ ਦਰਿਆ ਪੁਲ ਦੇ ਉੱਤੇ, ਔਰ ਜਿਹੜੀ ਰੋਡ ਬਣਾਈ ਜਾ ਰਹੀ ਹੈ ਉੱਤੇ ਕੁਝ ਲੋਕਾਂ ਦੇ ਜਿਹੜੇ ਪੈਸੇ ਨਹੀਂ ਮਿਲੇ ਹੈਗੇ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਹਾਂ, ਜਿਹੜਾ ਕਟਰਾ ਐਕਸਪ੍ਰੈਸ ਵੇ ਜਿਹੜਾ ਤੁਸੀਂ ਉਹਦੀ ਗੱਲ ਕਰ ਰਹੇ ਹੋ, ਤੇ ਉਹਦੇ ਲਈ ਸਪੈਸ਼ਲੀ ਯਤਨ ਚੱਲ ਰਹੇ ਨੇ ਗਾਬਾ ਜੀ ਦੀ ਰਹਿਨੁਮਾਈ ਹੇਠ। ਉਹ ਸਾਰਾ ਅਸੀਂ ਵੀ ਆਪਣੇ ਚੀਫ ਸੈਕਟਰੀ ਸਾਹਿਬ ਨੂੰ ਵੀ ਮਿਲ ਚੁੱਕੇ ਹਾਂ। ਤੇ ਮੈਨੂੰ ਇਹ ਲੱਗਦਾ ਕਿ ਆਪਣੇ ਡੀਸੀ ਰੇਟਸ ਨੇ ਉਹ ਬਹੁਤ ਘੱਟ ਨੇ ਜ਼ਮੀਨ ਦੇ, ਕਿਸਾਨਾਂ ਨੂੰ ਬਹੁਤ ਮਸੀਂ ਮੇਰਾ ਖਿਆਲ ਕਈ ਜਗ੍ਹਾ ਤੇ 5 ਲੱਖ, 5 ਲੱਖ ਨੂੰ ਕਿੱਲਾ ਹੈ, ਏਕੜ ਹੈ। ਸੋ ਅਸੀਂ ਉਹ ਕੇਸ ਉਹਨਾਂ ਦੀ ਕੋਰਟ 'ਚ ਹੈ, ਉਹਨਾਂ ਨੂੰ ਵੀ ਮਿਲੇ ਆ ਤੇ ਕਮਿਸ਼ਨਰ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਕਿ ਜਿਹੜੇ ਇਹਨਾਂ ਦੇ ਡੀਸੀ ਰੇਟਸ ਉਹ ਵਧਾਏ ਜਾਣ ਤਾਂ ਕਿ ਸਾਡੇ ਕਿਸਾਨਾਂ ਨੂੰ ਵੱਧ ਤੋਂ ਵੱਧ ਜਿਹੜੀ ਸਹੂਲਤ ਹੈ ਉਹ ਮਿਲ ਸਕੇ। ਔਰ ਜਿਹੜਾ ਤੁਸੀਂ ਪੁਲ ਦੀ ਗੱਲ ਕੀਤੀ, ਉਹਨੂੰ ਵੀ ਅਸੀਂ ਜੋ ਵੀ ਸਾਡੇ ਲੋਕਾਂ ਦੀ ਮੰਗ ਹੈ ਉਹਨੂੰ ਬਿਲਕੁਲ ਪੂਰਾ ਕੀਤਾ ਜਾਏਗਾ।
ਅਪਰੂਵ ਵੀ ਕਰ
ਉਹ ਠੀਕ ਹੈ। ਸਾਰਾ ਜਿਹੜਾ ਪ੍ਰੋਸੈਸ ਸੀ ਉਹ ਸਾਰਾ ਰੁਕ ਗਿਆ ਤੇ ਉਹ ਐਕਚੁਅਲੀ ਅਸੀਂ ਐਕਵਾਇਰ ਨਹੀਂ ਕੀਤੇ ਟਾਈਮ ਨਾਲ ਉਹ।
ਸਕ੍ਰੈਪ। ਹਾਂਜੀ ਘੁੰਮਣ ਸਾਹਿਬ, ਅੱਜ ਦਾ ਲੋਕ ਮਿਲਣ ਪ੍ਰੋਗਰਾਮ ਆ, ਕਿਵੇਂ ਰਿਹਾ?
ਬਹੁਤ ਵਧੀਆ ਜੀ, ਇਹ ਸਾਡਾ ਪ੍ਰੋਮਿਸ ਸੀਗਾ। ਇਲੈਕਸ਼ਨ 'ਚ ਆਪਾਂ ਜਦੋਂ ਕੰਪੇਨਿੰਗ ਕਰਦੇ ਸੀ, ਅੱਗੇ ਇੱਕ ਸਵਾਲ ਲੋਕਾਂ ਦੇ ਮੂਹਰੇ ਰੱਖਦੇ ਸੀ ਕਿ ਵੀ ਜਿਹੜੇ ਪੁਰਾਣੇ ਐਮਪੀ ਜਿੱਤੇ ਸੀਗੇ, ਕਿੰਨੀ ਵਾਰੀ ਕਿਸੇ ਨੇ ਦੇਖੇ, ਤੇ ਹੱਥ ਕੋਈ ਵੀ ਨਹੀਂ ਖੜਾ ਕਰਦਾ ਸੀ। ਤਾਂ ਅਸੀਂ ਪ੍ਰੋਮਿਸ ਕੀਤਾ ਸੀਗਾ, ਤਾਂ ਉਸ ਪ੍ਰੋਮਿਸ ਦੇ ਤਹਿਤ ਇੱਕ ਤਾਂ ਜਿੱਤ ਕੇ ਐਮਪੀ ਸਾਹਿਬ ਆਏ ਵੀ ਆ, ਇੱਕ ਨਾਲੇ ਅਸੀਂ ਲਗਾਤਾਰ ਇੱਕ ਦੂਜੇ ਦੇ ਟੱਚ 'ਚ ਆ। ਕੋਈ ਵੀ ਜਿਹੜੀ ਕੋਈ ਪ੍ਰੋਬਲਮ ਹੋਵੇ, ਸਾਡੇ ਲੋਕੀ ਇਹਨਾਂ ਨੂੰ ਸਿੱਧਾ ਵੀ ਸੰਪਰਕ ਕਰ ਲੈਂਦੇ। ਨਾਲ ਦੂਜੀ ਗੱਲ ਇਹ ਆ ਕਿ ਸਿਰਫ ਉੱਥੇ ਤੱਕ ਨਹੀਂ, ਜਿਹੜੇ ਅੱਗੇ ਫੰਡ ਵੀ ਆ, ਐਮਪੀ ਲੈਡ ਫੰਡ ਜਿਹੜੇ ਆ, ਉਹਦੇ 'ਚ ਜਿਹੜੀ ਜਿਹੜੀ ਕੋਈ ਭੁਲੱਥ ਦੀ ਮੰਗ ਆ, ਉਹ ਵੀ ਮੈਂ ਇਹਨਾਂ ਮੂਹਰੇ ਰੱਖੀ ਤੇ ਇਹਨਾਂ ਮੈਨੂੰ ਹਾਂ ਹੀ ਕੀਤੀ ਹਰ ਚੀਜ਼ ਲਈ। ਤੇ ਪੋਜ਼ਿਟਿਵ ਸਾਈਨ ਆ, ਜਿਸ ਤਰੀਕੇ ਨਾਲ ਕੰਮ ਚੱਲਣਾ ਚਾਹੀਦਾ ਆ, ਉਸ ਤਰੀਕੇ ਨਾਲ ਪਹਿਲੀ ਵਾਰੀ ਕੰਮ ਜਿਹੜਾ ਆ ਸਟਾਰਟ ਹੋਇਆ ਇੱਦਾਂ।
ਜ਼ਿਆਦਾਤਰ ਅੱਜ ਲੋਕਾਂ ਦੀਆਂ ਕੀ ਸਮੱਸਿਆ ਸੀਗੀਆਂ ਦੱਸਿਆ ਜੀ?
ਦੇਖੋ ਜੀ, ਮੈਜੋਰਿਟੀ ਪਰਸਨਲ ਇਸ਼ੂਜ਼ ਹੀ ਜ਼ਿਆਦਾ ਸੀਗੇ। ਕੁਝ ਚਲੋ ਜਿਹੜੀ ਪੰਚਾਇਤਾਂ ਦੇ ਜਾਂ ਜਿਹੜੇ ਲੋਕਾਂ ਦੇ ਪਿੰਡਾਂ ਦੇ ਸਾਂਝੇ ਕੰਮ ਆ, ਉਹ ਤਾਂ ਆਲਰੇਡੀ ਪਾਈਪਲਾਈਨ 'ਚ ਆ, ਉਹ ਚੱਲ ਹੀ ਰਹੇ ਆ। ਹਾਂ, ਜਿਹੜੇ ਪਰਸਨਲ ਸੀ ਕਈਆਂ ਦੇ, ਕਿਸੇ ਨੇ ਕਿਸੇ ਆਫੀਸਰਸ ਨੂੰ ਫੋਨ ਕਰਾਉਣੇ ਆ, ਜਿਹੜੇ ਐਮਪੀ ਸਾਹਿਬ ਵੱਲੋਂ ਹੋਣੇ ਸੀਗੇ, ਉਹ ਐਮਪੀ ਸਾਹਿਬ ਨੇ ਅੱਜ ਸਾਰਿਆਂ ਨੂੰ ਜਿਹੜਾ ਮੈਸੇਜ ਕਨਵੇ ਕਰਕੇ ਮੌਕੇ ਤੇ ਹੱਲ ਕਰਾਇਆ। ਜਿਹੜੇ ਮੇਰੇ ਲੈਵਲ ਦੇ ਸੀ, ਉਹ ਮੈਂ ਆਪਣੇ ਲੈਵਲ ਤੇ ਕਰਵਾਏ।
ਸਰ, ਪੰਚਾਇਤੀ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਗਈ ਹੈ ਪਾਰਟੀ ਵੱਲੋਂ, ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ ਜੀ, ਆਪਾਂ ਨਾ ਬੜਾ ਵਧੀਆ ਸਪੇਸ ਦੇਵਾਂਗੇ ਆਪਣੇ ਕੈਂਡੀਡੇਟਸ ਨੂੰ, ਜਿਹੜੇ ਉਹਨਾਂ ਦੇ ਪਿੰਡਾਂ 'ਚ ਹੋਣ ਵਾਲੇ ਕੰਮ ਆ।
ਕਿਉਂਕਿ ਗੱਲ ਇਦਾਂ ਨਾ, ਕਈ ਵਾਰੀ ਜਿਹੜੇ ਚੰਗੇ ਕੰਮ ਆ ਉਹਨਾਂ ਦੀ ਮਸ਼ਹੂਰੀ ਘੱਟ ਹੁੰਦੀ, ਨੈਗੇਟਿਵ ਦੀ ਜ਼ਿਆਦਾ ਹੋ ਜਾਂਦੀ। ਹੁਣ ਅਸੀਂ ਜਿਹੜੇ ਜਿਹੜੇ ਪਰ ਪਿੰਡ ਦੇ ਹਿਸਾਬ ਨਾਲ ਜਿਹੜੇ ਇਸ਼ੂਜ਼ ਆ, ਉਹ ਇਸ਼ੂਜ਼ ਤੇ ਕੰਮ ਸਟਾਰਟ ਕਰਕੇ ਉਹਨਾਂ ਨੂੰ ਪ੍ਰੋਪਰ ਗਰਾਊਂਡ ਦੇਵਾਂਗੇ, ਜਿਹਦੇ ਬੇਸ ਤੇ ਉਹ ਇਲੈਕਸ਼ਨ ਲੜਨਗੇ।
ਪੰਜਾਬ ਦੇ ਲੋਕਾਂ ਨੂੰ ਵੈਸੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਆ, ਪੰਚਾਇਤੀ ਚੋਣਾਂ ਕਿਸ ਤਰ੍ਹਾਂ ਲੜਨੀ ਚਾਹੀਦੀਆਂ ਔਰ ਕੀ ਕਹਿਣਾ?
ਦੇਖੋ ਜੀ, ਮੇਰੀ ਤਾਂ ਰਾਏ ਆ, ਹਰ ਬੰਦੇ ਦਾ ਆਪਣਾ ਓਪੀਨੀਅਨ ਹੁੰਦਾ। ਮੈਨੂੰ ਇਹ ਲੱਗਦਾ ਕਿ ਜਿਹੜੀ ਸਰਕਾਰ ਹੁੰਦੀ ਹੈ, ਉਹਨਾਂ ਦੇ ਜਿਹੜੇ ਕੈਂਡੀਡੇਟ ਜਦੋਂ ਜਿੱਤਦੇ ਤੇ ਵਿਕਾਸ ਤਾਂ ਹੀ ਹੁੰਦਾ, ਨਹੀਂ ਤਾਂ ਜਿੱਦਬਾਜ਼ੀਆਂ, ਲੜਾਈਆਂ ਚੱਲਦੀਆਂ ਰਹਿੰਦੀਆਂ, ਫਸਦੇ ਰਹਿੰਦੇ ਆ। ਤਾਂ ਸਭ ਤੋਂ ਬੈਸਟ ਇਹ ਆ ਕਿ ਚੰਗਾ ਲੋਕਾਂ ਨੇ ਸਾਨੂੰ ਲੀਡਰ ਦੇਣਾ, ਸਾਨੂੰ ਹੀ ਉਹੀ ਕੈਂਡੀਡੇਟ ਦੇਣ ਤੇ ਜਿਹੜਾ ਦੇਣ ਉਹਨੂੰ ਜਿਤਾਉਣ ਵੀ, ਤੇ ਉਹ ਸਰਕਾਰ ਨਾਲ ਲੱਗ ਕੇ ਜਿਹੜਾ ਆਪਣੇ ਏਰੀਆ ਦਾ ਵਿਕਾਸ ਕਰਾਵੇ।